ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਦੋ ਕਾਲੇ ਕੋਬਰੇ ਸੱਪ ਦਿਖਾਉਣੇ ਤੁਹਾਨੂੰ ਆਪਾਂ ਨਗੀਨੇ ਜਮਾ। ਡਿਟੇਲ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਜੀ,
ਸਤਿ ਸ਼੍ਰੀ ਅਕਾਲ ਜੀ। ਨਾਮ ਸੁਖਚੈਨ ਸਿੰਘ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ।
ਅਠਾਨਵੇਂ ਸੱਤ ਪਚਾਸੀ ਪਚਾਸੀ ਚਾਰ ਉਨਾਨਵੇਂ ਜੀ।
ਅੱਜ ਆਪਾਂ ਚਾਰ ਬੜਾ ਲਗਭਗ ਤਿਆਰੀ 'ਚ, ਇੱਕ ਸੂਈ ਵੀ, ਤਿੰਨ ਗੱਭਣਾ, ਬਾਕੀ ਚਾਰ ਪੰਜ ਕੱਚੀਆਂ ਹਨਾ।
ਹਾਂਜੀ ਹਾਂਜੀ, ਅੱਠ ਨੌ ਗਾਵਾਂ ਹੈਗੀਆਂ, ਦਸ ਸੀਗੀਆਂ ਬਾਈ, ਦੋ ਵਿਕੀਆਂ, ਅੱਠ ਹੈਗੀਆਂ ਨੇ।
ਜਿਹੜੀ ਜਿਹੜੀ ਪਹਿਲੇ ਨੰਬਰ ਤੇ ਆਪਾਂ ਜਰਸੀ 'ਚ ਕ੍ਰਾਸ ਬਣ ਦੇਖੀ ਜਾਂਦੇ ਹਨਾ, ਜਰਸੀ ਦੇ ਵਿੱਚ ਆ ਗਿਆ ਐਚ ਐਫ ਦਾ ਕ੍ਰਾਸ, ਦੂਜਾ ਸੂਆ, ਕੈ ਦਿਨ ਲੈਂਦੇ ਸੂਣ ਦੇ?
ਹਾਂਜੀ, ਦੂਜਾ ਸੂਆ ਜੀ, ਐਚ ਐਫ ਦਾ ਕ੍ਰਾਸ ਜੀ, ਦੂਜਾ ਜੀ। ਇਹ ਹਫਤਾ ਕੁ ਲੈ ਜੂ ਬਾਈ ਜੀ। ਬਣੂ ਬਣੂ ਬਹੁਤ ਜ਼ਿਆਦਾ ਚੰਗੀ, ਠੰਡੀ ਸੀਲ ਬਹੁਤ ਆ ਬੈੜ, ਐ ਮੰਨ ਕੇ ਚੱਲੋ ਵੀ ਤੁਰਿਆ ਨਹੀਂ ਜਾਣਾ ਬੈੜ ਤੋਂ ਜਿੱਦੇ ਸੂਈ ਮੰਨ ਲਓ।
ਠੀਕ ਠੀਕ ਹੈ। ਇਹਦੇ ਵਿੱਚ ਭਾਂਤਾ
ਬਾਕੀ ਥਣ ਥੁਣ ਬਹੁਤ ਜ਼ਿਆਦਾ ਚੰਗਾ ਲੱਗਾ, ਗੁੱਲੇ ਵਾਲਾ ਮੋਟਾ ਜੀ।
ਥਾਣ ਆ ਗਿਆ ਸਾਹੀਵਾਲ ਵਾਲਾ ਹਨਾ, ਸਾਰੇ ਭਾਂਤਾ ਮੇਲ ਆ ਵਿੱਚ।
ਹਾਂਜੀ ਹਾਂਜੀ, ਸਾਰੇ ਬੰਤਾ ਮੇਲਾ ਜੀ।
ਕਿੰਨਾ ਦੁੱਧ ਦੱਸਿਆ?
ਦੁੱਧ ਵੀ ਇਹ ਗਾੜਾ ਪਾਊ, ਪੈਂਤੀ ਕਿਲੋ ਦੁੱਧ ਦਊ ਜੀ, ਆਰਾਮਦਾਰੀ ਨਾਲ ਦਊ, ਆਰਾਮਦਾਰੀ ਨਾਲ ਵੀਰੇ।
ਪੈਂਤੀ ਪਾ ਦੂ ਇਸ ਵਾਰ।
ਜੇ ਇਹਨੇ ਨਾ ਪੈਂਤੀ ਕਿਲੋ ਦਿੱਤਾ ਐ ਮੰਨ ਕੇ ਚੱਲੋ ਵੀ ਫਿਰ ਕੋਈ ਗਾਂ ਨਹੀਂ ਦਿੰਦੀ।
ਆਪਾਂ ਜੱਟ ਸੌਦਾ ਲਾ ਕੇ ਜਿੱਲੇ ਵੀ ਘੱਟ ਸੇਵਾ ਵਾਲਾ ਤੀਹ ਤੋਂ ਪਾਰ ਦੁੱਧ ਲੈ ਸਕਦਾ।
ਤੀਹ ਤੋਂ ਪਲੱਸ ਵੀਰੇ। ਹਾਂ, ਬੱਤੀ ਕਿਲੋ ਦਾ ਦਿੱਤਾ ਹੋਇਆ ਵੀਰੇ, ਹਫਤਾ ਰਹਿੰਦਾ ਜੀ, ਹਫਤਾ ਰਹਿੰਦਾ ਜੀ।
ਠੀਕ ਹੈ, ਦਿਨ ਸਹੀ ਕਹੇ, ਸਹੀ ਦਿਨ, ਸਹੀ ਦਿਨ ਹਫਤਾ ਤੋਰੀ ਵੀਰ ਬਾਹਰ ਨੂੰ ਇਹਨੂੰ ਇੱਥੇ ਤੋਰ ਦੇ ਅੰਦਰ।
ਤੋਰ
ਇੱਕ ਹਫਤਾ ਸੂਣ ਚ ਬਾਕੀ, ਤੇ ਬਾਕੀ ਥਣ ਲੇਵਾ ਦੇਖੋ, ਰੋਹ ਜਮਾ ਜਿਵੇਂ ਨਵਾਂ ਥਾਣੇਦਾਰ ਆ ਕੇ ਰੋਹ ਮਾਰਦਾ ਹੁੰਦਾ ਉਹ ਸਿਸਟਮ ਆ, ਕਿਰਾ ਧੱਕ ਪਾਉਂਦੀ ਆ ਵੀ ਪੂਰੀ ਜਮਾ। ਹਫਤਾ ਸੂਣ ਚ ਬਾਕੀ ਤੇ ਦੁੱਧ ਦਾ ਰਿਕਾਰਡ ਇਹਦਾ ਇਸ ਵਾਰ ਤੀਹ ਤੋਂ ਪਾਰ ਪਾਰ ਮੰਨ ਕੇ ਲਿਓ। ਤੇ ਭਾਅ ਇਹਦਾ ਕੀ ਰੱਖਿਆ ਬਾਈ ਜੀ ਆਪਾਂ?
ਆਹ ਫੋਨ ਤੇ ਕਰਾਂਗੇ ਬਾਈ।
ਭਾਅ ਫੋਨ ਤੇ।
ਹਾਂਜੀ
ਤੇ ਥਣ ਥੁਣ ਦੇਖੋ ਪੂਰਾ ਬੱਚੀ ਸਾਫ ਸੁਥਰੀ, ਸਲੀਨ ਦੇ ਕੱਪੜੇ ਵਰਗੀ, ਤੇ ਕੱਦ ਕਾਠ ਪੂਰਾ ਫੁੱਲ ਆ ਹਨਾ।
ਹਾਂਜੀ, ਬਾਕੀ ਜਾਮਣ ਵਰਗੀ ਕਾਲੀ ਵਹਿੜ ਆ ਵੀਰੇ।
ਉਹ ਦੇਖੋ ਜਮਾ ਕਿਆ ਬੰਦਾ ਜਾਮਣਾ ਚ ਦੋ ਮਹੀਨੇ ਪਏ ਆ, ਪਰ ਇਹ ਪਹਿਲੇ ਹੀ ਜਾਮਣ ਆ ਗਈ। ਦੇਖੋ ਮੂੰਹ ਮੱਥਾ ਕਿਆ ਪਤਾ, ਬਾਕੀ ਥਣ ਥੁਣ ਗੁੱਲੇ ਯਾਰਾ।
ਹੁਣ ਜਾਣ ਦੇ।
ਸੋ ਵੀਰੋ ਲੇਵਾ ਲੂਵਾ ਦੇਖੋ ਕਿਆ ਪਤਾ, ਇਦਾਂ ਦੇ ਨਗੀਨੇ ਮੰਨ ਕੇ ਚਲੋ ਸਾਲ ਦੇ ਵਿੱਚ ਸਿਰਫ ਦਸ ਬਾਰਾਂ ਹੀ ਕਵਰ ਕਰਦੇ ਆ, ਕਿਉਂਕਿ ਇਦਾਂ ਦੇ ਬਹਿੜਾ ਬਹੁਤ ਘੱਟ ਰਹਿ ਗਏ ਆ। ਤੇ ਜਿਹੜੀ ਆਪਣੇ ਮੰਨ ਕੇ ਚਲੋ ਵੀ ਗਰਮੀ ਦਾ ਟਾਈਮ ਆ ਹੁਣ ਕ੍ਰਾਸ, ਇਹ ਦੁੱਧ ਵਾਲੀ ਫਰਿੱਜ ਹੀ ਹੈ ਜਮਾ ਗਰਮੀ, ਜਦੋਂ ਜੀ ਕਰਦਾ ਉਦੋਂ ਚੋਏ ਉਹਨੂੰ ਜਮਾ। ਤੇ ਦੂਜੇ ਨੰਬਰ ਆਪਾਂ ਕ੍ਰਾਸ ਬੈਠ ਦੇਖੀਏ ਫਿਰ ਜੀ,
ਇਹ ਵੀ ਬਸ ਇਹਦੀ ਐ ਮੰਨ ਲਓ ਛੋਟੀ ਭੈਣੀ ਆ ਬਾਈ, ਇਹ ਹਜੇ ਥੋੜੀ ਜਿਹੀ ਹਾਂ ਕੱਚੀ ਆ, ਇਹਦੇ ਨਾਲੋਂ ਵੱਧ ਇਹ ਮੰਨ ਲਾ ਰੈਡੀ ਆ।
ਚਾਚੇ ਦੀ ਕੁੜੀ ਹੋਈ ਹੈ,
ਇਹ ਦਸ ਕੁ ਦਿਨ ਲੈਂਦੀ ਆ, ਬਣੂ ਬਣੂ ਇਹ ਵੀ ਬਹੁਤ ਜ਼ਿਆਦਾ ਚੰਗੀ ਵੀਰੇ।
ਦਸ ਕੁ ਦਿਨ ਸੂਣ ਚ ਬਾਕੀ ਹੈ ਨਾ।
ਹਾਂਜੀ ਵੀਰੇ, ਇਹਦਾ ਦਿੱਤਾ ਵਾ ਛੱਬੀ ਕਿਲੋ ਦੁੱਧ ਵੀਰੇ ਪਲੂਣ ਦਾ।
ਇਹਦਾ ਕੀ ਰਿਕਾਰਡ ਆ? ਪੱਚੀ ਛੱਬੀ ਕਿਲੋ ਪਾਇਆ ਵਾ।
ਹਾਂ, ਛੱਬੀ ਕਿਲੋ ਦਿੱਤਾ ਵਾ। ਇਹ ਦੁੱਧ ਵਾਲੇ ਫਰਿੱਜ ਹੀ ਨੇ ਜਿਹੜੇ ਅੱਜ ਦਿਖਾਉਣੇ ਆ ਬਈ, ਜਦੋਂ ਮਰਜ਼ੀ ਚੋਵੋ।
ਠੀਕ ਹੈ, ਕੈ ਦਿਨ ਕੱਢ ਦੂ ਸਹੀ?
ਹਾਂਜੀ, ਟੌਪ ਦੀਆਂ ਵਹਿੜਾਂ ਨੇ ਵੀਰੇ। ਇਹ ਦਸ ਦਿਨ ਲੈ ਜੂ ਜੀ।
ਦਸ ਦਿਨ। ਧੋਰੀ ਬਾਹਰ ਨੂੰ ਇਹਨੂੰ।
ਕੱਢੀ ਬਾਰੇ ਵੀਰੇ ਇਹਨੂੰ।
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈਠ ਦਾ, ਦੂਜਾ ਸੂਆ ਸੂੰਦੀ ਪਈ ਆ ਤੇ ਲੇਵਾ ਜਿੰਦ ਜਾਨ ਫਿੱਟ ਫਾੜ ਜਾਵਾਂ ਹਨਾ।
ਬਾਹਲੀ ਚੰਗੀ ਵਹਿੜ ਆ ਵੀਰੇ, ਯਾਦ ਹੀ ਕਰੂ ਜੇ ਜਿਹੜਾ ਇਹ ਜੋੜੀ ਲੈ ਗਿਆ ਬਈ, ਯਾਦ ਹੀ ਕਰੂ।
ਠੀਕ ਹੈ, ਹਵਾਨੇ ਤੇ ਨਾੜਾ ਨੂੜਾ ਬਹੁਤ ਚੰਗੀ ਹੈ ਹਨਾ, ਜਮਾ ਫਰਿੱਜਾਂ ਹਨਾ।
ਹਾਂ ਬਈ,
ਸੋ ਕੱਦ ਬੈੱਡ ਪੂਰੇ ਬੈਠਾਂ ਦੇ ਹਨਾ।
ਹਾਂਜੀ, ਕ੍ਰਾਸ ਬਰੀਡ, ਠੰਡੀਆਂ ਸੀਲ, ਥਣ ਗੁੱਲੇ ਵਾਲੇ।
ਠੀਕ ਹੈ, ਫੇਸ ਕੁਆਲਿਟੀ ਪੂਰੀ ਚੰਗੀ ਆ।
ਹਾਂਜੀ, ਦੁੱਧ ਵੀ ਐ ਮੰਨ ਕੇ ਚੱਲੋ ਵੀ ਐਚ ਐਫ ਦਾ ਮੁਕਾਬਲਾ ਕਰੂਗੀ ਵੀਰੇ, ਨਾਲੇ ਪੰਜ ਜ਼ੀਰੋ ਪਲੱਸ ਫੈਟ ਵਾਲਾ।
ਤੇ ਐਚ ਐਫ ਦੇ ਵਿੱਚ
ਇਹ ਬੜਾ ਸਾਰੀਆਂ ਆਪਣੇ ਕੋਲ ਅੱਜ ਫੈਟ ਪਲੱਸ ਵਾਲੀਆਂ ਨੇ ਤੇ ਦੁੱਧ ਵੀ ਪਲੱਸ ਵਾਲੀਆਂ ਨੇ ਸਾਰੀਆਂ।
ਠੀਕ ਹੈ, ਲੈ ਚੱਲ ਵੀਰੇ ਬੰਨ ਦੇ ਨੂੰ। ਸੋ ਦੂਜਾ ਸੂਆ ਸੁੰਦੇ, ਭਾਅ ਵਾਜਬ ਹੋ ਜਾਵਾਂ, ਸੋ ਰੇਟ ਬਿਲਕੁਲ ਵਾਜਬ ਹੋ,
ਹਾਂ, ਜਾਇਜ਼ ਰੇਟ। ਦੇਖੋ ਜੇ ਅਗਲਾ ਕਹੇ ਕੋਈ ਵੀ ਪੈਂਹਠ ਸੱਤਰ ਦੀ ਇਹੋ ਜਿਹੀ ਮਿਲ ਜੂ ਬਾਈ, ਉਹ ਤਾਂ ਤੁਹਾਨੂੰ ਵੀ ਪਤਾ ਮਿਲਦੀ ਨਹੀਂ ਹਨਾ, ਮੁੱਲ ਤਾਂ ਲਾਉਣਾ ਪਊ ਸੋਹਣੇ ਤੇ ਬਾਈ।
ਭਾਅ ਤਾਂ ਲਾਉਣਾ ਪੈਂਦਾ। ਠੀਕ ਹੈ, ਸੋਨਾ ਡੱਬੀ 'ਚ ਤੇ ਲੋਹਾ ਗੱਡੀ 'ਚ ਹਨਾ।
ਹਾਂ ਬਾਈ,
ਅੱਗੇ ਤਿੰਨ ਨੰਬਰ ਜਿਹੜੇ ਜਰਸੀ ਦੇਖਦੇ ਆਪਾਂ, ਕਿਹੜਾ ਸੂਆ ਸੂੰਦੀ ਹੈ?
ਇਹ ਵੀ ਬਹੁਤ ਚੰਗੀ ਵੈੜ ਆ ਵੀਰੇ। ਇਹ ਦੂਜਾ ਸੂਆ ਬਾਈ ਜੀ।
ਦੂਜਾ ਸੂਆ ਜਰਸੀ ਕ੍ਰਾਸ ਆ ਗਿਆ ਹਨਾ।
ਹਾਂ, ਇਹ ਸਾਹੀਵਾਲ ਤੇ ਜਰਸੀ ਦਾ ਕ੍ਰਾਸ ਆ ਗਿਆ। ਹਾਂਜੀ, ਠੰਡੀ ਇਹ ਵੀ ਥੋੜੀ ਆ, ਬਣੋ ਬਹੁਤ ਜ਼ਿਆਦਾ ਜੀ।
ਠੰਡੀ ਸੀਲ ਕਿੰਨੇ ਦਿਨ ਕੱਢਦੀ ਹੈ ਜੀ?
ਇਹ ਲੈ ਲੂ ਜੀ ਦਸ ਤੋਂ ਬਾਰਾਂ ਦਿਨ ਹਜੇ।
ਦਸ ਤੋਂ ਬਾਰਾਂ ਦਿਨ। ਕੀ ਦੁੱਧ ਦਾ ਰਿਕਾਰਡ ਰਿਹਾ ਇਹਦਾ?
ਦੁੱਧ ਇਹਦਾ ਪੱਚੀ ਕਿਲੋ ਦਿੱਤਾ ਹੋਇਆ ਵੀ ਫਲੂਣ ਦਾ।
ਇਹਦੀ ਕੀ ਅੰਦਾਜ਼ਾ ਲਾ?
ਤੀਹ ਪਲੱਸ ਦੇਣਾ ਚਾਹੀਦਾ ਜਿਹੜੇ ਹਿਸਾਬ ਨਾਲ ਬਾਡੀ ਬੇਟਾ। ਬੰਦੇ ਆਏ ਦੱਸਦੇ ਸੀ, ਕਹਿੰਦੇ ਪਿਛਲੀ ਵਾਰ ਤਾਂ ਇਹ ਇਦੋਂ ਅੱਧੀ ਹੋਈ ਸੀ, ਮੰਨ ਲਾ ਜ਼ਿਆਦਾ ਲਿੱਸੀ ਸੀਗੀ, ਵੀਹ ਪੱਚੀ ਕਿਲੋ ਤਾਂ ਉਦੋਂ ਦਿੱਤਾ ਸੀ ਇਹਨੇ ਕੱਢ ਬਾਰੇ ਵੀ।
ਭਰਪੂਰ ਗਏ ਧੋਰੀ ਵਾਰ ਨੂੰ। ਸੋ ਇਸ ਵਾਰ ਤੀਹ ਕਿਲੋ ਦਾ ਆਪਾਂ ਅੰਦਾਜ਼ਾ ਲਾ ਸਕਦੇ ਹੋ। ਸੋ ਵੀਰੋ, ਕੱਦ ਕਾਠ ਵਗੈਰਾ ਦੇਖ ਸਕਦੇ ਹੋ, ਸਾਹੀਵਾਲ ਤੇ ਜਰਸੀ ਦਾ ਮੇਲ, ਸੂਆ ਤੀ ਸੂਆ ਦੂਜਾ ਸੂੰਦੇ ਆ।
ਚੌੜੀ ਦਿਖਾ ਦੇ ਢਿੱਲੋਂ ਬਾਈ ਮਾੜੀ ਜੀ ਵੀ ਕਿੰਨੀ ਕਾ ਬੈੜ।
ਜਮਾ ਰੂਟਾਵੇਟਰ ਅੱਗੇ ਚੌੜੀ ਪਈ ਹੈ ਜਮਾ ਹਨਾ, ਤੇ ਲੰਬੀ ਵੀ ਬਹੁਤ ਆ।
ਹਾਂਜੀ, ਲੈਂਥ ਲੁੰਥ ਬਹੁਤ ਵੱਡੀ ਬੈੜ ਆ ਵੀਰੇ,
ਮੜੀ ਲਾਈਏ ਤੇ ਰੂਟਾਵੇਟਰ ਕੋਲੇ ਕੀ ਵਾਰ ਕਹਿੰਦਾ ਜਰਸੀ ਛੋਟੀ ਪਾਉਂਦੇ ਆ, ਟੇਢੀ ਰੋਟ ਲਾ ਇਹਨੂੰ। ਰੂਟਾਵੇਟਰ ਕਿਆ ਫੁੱਟ? ਅੱਠ ਫੁੱਟਾ ਲੱਗਦਾ ਨਾ।
ਸਾਢੇ ਅੱਠ ਫੁੱਟ ਆ ਬਈ।
ਸੋ ਦੇਖੋ, ਦੂਜੇ ਪਾਸੇ ਰੂਟਾਵੇਟਰ ਖੜਾ ਦੀਂਦਾ ਨਹੀਂ ਜਮਾ।
ਬਾਕੀ ਐ ਬਈ ਰੱਸਾ ਛੱਡ ਕੇ ਗਰਾਊਂਡ 'ਚ ਬਹਿ ਜਾ ਥੱਲੇ ਜਾਏ, ਐ ਥੋੜੀ ਆ ਵੀ ਗਾਂ ਹਿੱਲ ਜੂ। ਲੈ
ਜਾਇਜ਼ ਗੱਲ ਆ। ਸੋ ਵੀਰੇ, ਇੱਕ ਚੀਜ਼ ਆਪਾਂ ਮਾੜੀ ਡੈਮੋ ਤੌਰ ਤੇ ਹੋਰ ਦੱਸ ਦਈਏ, ਜੇ ਆਪਾਂ ਕੱਲੀ ਜਰਸੀ ਪੈ ਜਾਂਦੇ, ਜਿਹੜੀ ਚੰਗੀ ਜਰਸੀ ਉਹ ਸਵਾ ਲੱਖ ਡੇਢ ਲੱਖ ਦੀ ਜਾਂਦੇ ਆ। ਜਿਹੀ ਵਾਰ ਆਪਾਂ ਪੰਤਾਲੀ ਪੰਜਾਹ ਹਜ਼ਾਰ ਜਰਸੀ ਲਾ ਦਿੰਦੇ ਆ, ਉਹ ਥੋੜਾ ਬੰਦਾ ਫਿਰ ਲਾਂਭਾ ਹੁੰਦਾ ਹਨਾ।
ਉਹਦਾ ਬੇਕਾਰ ਲਾਂਭਾ ਆਉਂਦਾ ਵੀਰੇ।
ਸੋ ਜਾਇਜ਼ ਗੱਲ ਆ, ਜਦੋਂ ਆਪਾਂ ਭਾਅ ਲਾਉਂਦੇ ਆ ਜਰਸੀ ਦੇ, ਇਹ ਮਿਕਸ ਬਰੀਡ ਆ, ਇਹ ਮੰਨ ਕੇ ਚਲੋ ਦੇਣੇ ਦੇਣਾ ਜਮਾ ਦੁੱਧ।
ਇਹ ਮਿਕਸ ਬਰੀਡ ਆ ਗਈ ਵੀਰੇ, ਇਹਦਾ ਲਾਂਭਾ ਨਹੀਂ ਆਉਂਦਾ, ਦੁੱਧ ਦੇਣਾ ਹੀ ਦੇਣਾ ਇਹਨੇ,
ਜਾਇਜ਼ ਗੱਲ ਆ ਜਮਾ, ਜੋ ਰੂਟਾਵੇਟਰ ਨੂੰ ਟਰੈਕਟਰ ਚਾਹੀਦਾ, ਬਾਣ ਵਾਹੁਣਾ ਹੀ ਵਾਹੁਣਾ ਇਹਨੇ, ਉਹ ਗੱਲ ਇਹਦੀ ਆ।
ਚਾਹੇ ਗਰਾਊਂਡ 'ਚ ਖੜਾ ਕੇ ਜਵਾਕ ਚੋਈ ਜਾਣ।
ਸੋ ਵੀਰੋ, ਚੌਥੇ ਨੰਬਰ ਵਾਲੀ ਬੈੜ ਆਪਾਂ ਧਾਰਾ ਮਾਰ ਕੇ ਦਿਖਾਉਂਦੇ ਆ, ਬੱਚੀ ਚਾਹੁੰਦੀ ਦੇਖ ਸਕਦੇ ਹੋ ਤੇ ਸਾਰੀ ਡਿਟੇਲ ਵੀਰ ਤੋਂ ਪੁੱਛਦੇ। ਸੋ ਵੀਰੋ ਦੇਖੋ, ਬੱਚੀ ਪਸਮਾ ਪੂਰਾ ਫੁੱਲ ਕਰੇ ਜਮਾ ਹਨਾ। ਜਦੋਂ ਬੈੜ ਪਿਸ਼ਾਬ ਕਰਦੇ ਮੰਨ ਲਾ ਪਸਮਾ ਪੂਰਾ ਹੁੰਦਾ।
ਹਾਂਜੀ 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 ਹਾਂਜੀ। ਇਹ ਜਰਸੀ ਪਿਓਰ ਆ ਵੀਰੇ, ਇਹ ਆਪਾਂ ਫਾਰਮ ਚੋਂ ਲਈ ਆ ਆਪਣੇ ਪਿੰਡੋਂ ਹੀ।
ਠੀਕ ਹੈ।
ਇਹ ਖੁਦ ਮਦੀਨ ਦੇ ਸੀਮਨ ਦੀ ਦੱਸਿਆ ਸੀ, ਐਲ ਗਾਰਡ ਦੀ ਇਹਦੇ ਮਗਰ ਬੱਚੀ ਆ ਬਾਈ ਜੀ, ਸੈਕਸ਼ਨ ਸੀਮਨ ਦੀ ਬੱਚੀ ਆ ਬਾਈ।
ਐਲ ਗਾਰਡ ਦੀ ਮਗਰ ਸੈਕਸਡ ਸੀਮਨ ਦੀ ਬੱਚੀ ਹੈ ਤੇ ਧਾਰਾਂ ਧੂਰਾ ਓਕੇ।
ਜੇ ਮੰਨ ਲਾ ਕੋਈ ਬੰਦਾ ਗਾਂ ਲੈ ਕੇ ਜਾਂਦਾ ਕੱਲੀ, ਆਪਾਂ ਦਸ ਹਜ਼ਾਰ ਦੀ ਬੱਚੀ ਰੱਖ ਲਾਂਗੇ ਵੀਰੇ, ਫਾਰਮ ਵਾਲਾ ਹੀ ਲੈ ਰਿਹਾ, ਉਹੀ ਕਹਿੰਦਾ ਸੀ ਮੈਨੂੰ ਦੇ ਦਿਓ ਦਸ ਹਜ਼ਾਰ ਦੀ।
ਠੀਕ ਹੈ।
ਮੰਨ ਲਾ ਆਪਾਂ ਤਾਂ ਕੀ ਕਰਾਉਣੀ ਆ, ਆਪਾਂ ਤਾਂ ਪਲੇ ਨਾ ਸਮੇਂ ਹਨਾ, ਤੇ ਵੀ ਫਾਰਮ ਵਾਲਾ ਆਪ ਖੁਦ ਮੰਗਦਾ ਸੀ ਵੀ ਦਸ ਹਜ਼ਾਰ ਦੀ ਮੈਨੂੰ ਬੱਚੀ ਦੇ ਦਿਓ।
ਬੱਚੀ। ਠੀਕ ਹੈ। ਕਿੰਨਾ ਦੁੱਧ ਹਾਜ਼ਰ ਹੈ?
ਦੁੱਧ ਵੀਹ ਕਿਲੋ ਤਿਆਰ ਆ ਵੀਰੇ ਇਸ ਵੇਲੇ।
ਵੀਹ ਕਿਲੋ।
ਹਾਂ, ਰੈਡੀ ਆ ਵੀਰੇ, ਇੱਕ ਨੰਬਰ ਵੀਰੇ, ਇੱਕ ਨੰਬਰ।
ਧਾਰਾ ਧੂਰਾ ਓਕੇ ਹੈ ਹਨਾ। ਬਾ ਠੀਕ ਹੈ, ਕਾਹਨੂੰ ਥੱਲੇ ਡੋਲਿਆ ਤੇਰ ਮਰਦਾ।
ਰੂ ਨਾਲ ਦੀ ਚਵਾਈ ਆ ਬਾਈ, ਚੱਲ ਤੋਰ ਜੋ।
ਤੇ ਕਿੰਨਾ ਦੁੱਧ ਮੰਨ ਕੇ ਲੈਵੇ ਬੰਦਾ ਇਹਨੂੰ?
ਦੁੱਧ ਵੀਰੇ ਐ ਮੰਨ ਕੇ ਚੱਲੋ ਵੀ ਚੌਵੀ ਪੱਚੀ ਕਿਲੋ ਦੇ ਦੂ ਇਹ, ਵੀਹ ਕਿਲੋ ਹੁਣ ਤਿਆਰ ਆ ਵੀਰੇ, ਚਾਹੇ ਦੋ ਟਾਈਮ ਬੰਦਾ ਚੋ ਕੇ ਲੈ ਜਾਏ, ਕੋਈ ਦਿੱਕਤ ਵਾਲੀ ਗੱਲ ਨਹੀਂ।
ਧੋਰੀ ਬਾਹਰ ਸੂਆ ਦੂਜਾ ਸੂਈ ਵੀ।
ਦੂਜਾ ਸੂਆ ਵੀਰੇ। ਬਾਕੀ ਟਾਈਮ ਦੇਖ ਲਓ, ਆਪਾਂ ਬਾਰਾਂ ਵੱਜ ਕੇ ਉਨਤਾਲੀ ਮਿੰਟਾਂ ਤੇ ਵੀਡੀਓ ਕਵਰ ਕਰ ਰਹੇ ਹਾਂ ਹਜੇ, ਤੇ ਐ ਮੰਨ ਕੇ ਚੱਲੋ ਵੀ ਸ਼ਾਮ ਨੂੰ ਇਹਦਾ ਕੀ ਹਾਲ ਹੋਣਾ, ਕਿਵੇਂ ਬਣਨਾ ਗਾਣੇ, ਉਹ ਤੁਸੀਂ ਆਪ ਚੈੱਕ ਕਰ ਲਓ।
ਜਾਇਜ਼ ਗੱਲ ਆ ਜਮਾ। ਸੋ ਬੱਚਾ ਲਾ ਕੇ ਪੂਰਾ ਪਸਮੇ, ਸਵੇਰ ਦੀ ਚਵਾਈ ਇਹਦੀ ਹੋਈ ਵੀ ਹੈ ਤੇ ਬਾਕੀ ਮੂੰਹ ਮੱਥਾ ਦੇਖੋ ਜਮਾ, ਕਿਆ ਬਾਤ ਆ। ਕੱਦ ਬੈੱਡ ਠੀਕ ਹੈ, ਕੱਦ ਬੈੱਡ ਵਾਲੀ, ਪਿੱਛੇ ਬੱਚੀ ਦੇਖੋ ਕਿਆ ਬਾਤ ਆ।
ਫਾਰਮ ਦੀ ਆ ਵੀਰੇ, ਥੋੜੇ ਜਿਹਾ ਭੱਜੂਗੀ ਹੱਕ ਦੇ ਮਾੜੀ। ਹਾਂਜੀ,
ਬਲੱਡ ਟੈਸਟ ਵੀ ਕਰਵਾ ਸਕਦਾ ਬਾਈ ਜੇ ਕੋਈ ਕਰਵਾਉਣੀ ਹੈ।
ਇਹ ਜਿਹੜੇ
ਬਾਈ ਕਹਿੰਦਾ ਫਾਰਮ ਵਾਲੇ ਨੇ ਕਹਿ ਕੇ ਦਿੱਤੀ ਆਪਾਂ ਨੂੰ।
ਜੇ ਕੋਈ ਬੰਦਾ ਬੰਦਾ ਕਹਿੰਦੇ ਵੀ ਐਲ ਗਾਰਡ ਦੀ ਹੈ ਨਹੀਂ ਇਹ, ਆਪਾਂ ਬਲੱਡ ਟੈਸਟ ਕਰਵਾ ਦਿਆਂਗੇ।
ਬੰਦੇ ਨੇ ਪੂਰਾ ਯਕੀਨ ਦਿਵਾਇਆ ਆਪਾਂ ਨੂੰ।
ਹਾਂਜੀ ਹਾਂਜੀ ਬਾਈ ਜੀ, ਉਹ ਆਪ ਖੁਦ ਡਾਕਟਰ ਆ ਵੀਰੇ ਜੀ ਤੋਂ ਗਾਂ ਲਈ।
ਠੀਕ ਹੈ, ਕਿਉਂਕਿ ਡਾਕਟਰ ਸੀਮਨ ਕੱਟਾ ਭਰਦੇ ਹੀ ਨੇ।
ਹਾਂਜੀ ਹਾਂਜੀ, ਸਰਕਾਰੀ ਡਾਕਟਰ ਆ ਵੀਰੇ, ਪ੍ਰਾਈਵੇਟ ਵੀ ਨਹੀਂ। ਹੌਲੀ ਹੌਲੀ ਤੋਰ।
ਠੀਕ ਹੈ, ਚੌਵੀ ਕਿਲੋ ਦੁੱਧ ਮੰਨ ਕੇ ਬੰਦਾ ਲੈ ਸਕਦਾ।
ਹਾਂਜੀ ਹਾਂ, ਤੇਈ ਚੌਵੀ ਕਿਲੋ ਆਰਾਮਦਾਰੀ ਨਾਲ ਦੇ ਦੂ, ਪੱਚੀ ਕਿਲੋ ਦੇ ਦੂ।
ਭਾ ਭਾ ਵਾਜਬ ਹੋਵੇ ਦਾ,
ਹਾਂ, ਜਾਇਜ਼ ਰੇਟ ਵੀਰੇ। ਬਾਕੀ ਜਰਸੀ ਪਿਓਰ ਆ ਵੀਰੇ ਪੰਜਾਬ ਵਾਲੀ।
ਜਿੰਦ ਜਾਨ ਬਹੁਤ ਆ ਨਾ।
ਹਾਂ, ਇਦਾਂ ਦੀ ਰੋਜ਼ ਮਿਲਦੀ ਵੀ ਨਹੀਂ, ਕੱਦ ਕਾਠ ਵੀ ਬਹੁਤ ਵੱਡਾ ਵੀਰੇ।
ਤੇ ਬਾਕੀ ਮਾਲ ਜਿਹੜਾ ਆਪਾਂ ਦੇਖਣੇ ਕੱਚਾ ਖੜਾ।
ਹਾਂ, ਇਹ ਬੜਾ ਕੱਚੀਆਂ ਨੇ ਬਾਈ, ਉਹ ਦਿਖਾਉਣੀਆਂ ਦਿਖਾ ਦਿਓ, ਤੁਹਾਡੀ ਮਰਜ਼ੀ ਆ।
ਠੀਕ ਹੈ,
ਤੇ ਭਾਅ ਇਹਨਾਂ ਦੇ ਜਾਇਜ਼ ਨੇ ਵੀਰੇ ਕੱਚੀਆਂ ਦੇ ਹਿਸਾਬ ਨਾਲ।
ਠੀਕ ਹੈ।
ਹਾਂਜੀ, ਆਹ ਬੈੜ ਦਾ ਮੰਨ ਲਾ ਚੌਦਾਂ ਕਿਲੋ ਦੁੱਧ ਦਿੱਤਾ ਹੋਇਆ, ਦੂਜਾ ਸੂਆ ਬੈੜ ਸੂਣੀ ਆ।
ਮਤਲਬ ਜਦੋਂ ਕੋਈ ਆਏਗਾ ਪੱਲੇ ਪਊ ਗੱਲ ਉਹਦੇ।
ਹਾਂ ਹਾਂ, ਤੇ ਆਹ ਬੈੜ ਦਾ ਦਿੱਤਾ ਹੋਇਆ ਵੀਹ ਇੱਕੀ ਕਿਲੋ ਵੀਰੇ, ਤੇ ਇਹਦੇ ਵੀ ਪੰਦਰਾਂ ਕੁ ਦਿਨ ਰਹਿ ਗਏ।
ਠੀਕ ਹੈ, ਠੀਕ ਹੈ,
ਤੇ ਆਹ ਬੈੜ ਦਾ ਵੀ ਬਾਈ ਤੇਈ ਕਿਲੋ ਦਿੱਤਾ ਹੋਇਆ, ਇਹ ਤਿਆਰੀ ਕਰਨ ਲੱਗ ਗਈ ਬਾਈ ਬੈੜ।
ਠੀਕ ਹੈ। ਨੰਬਰ ਬੋਲੀਏ ਆਪਣਾ।
ਅਠਾਨਵੇਂ ਸੱਤ ਪਚਾਸੀ ਪਚਾਸੀ ਚਾਰ ਉਨਾਨਵੇਂ ਵੀਰੇ।
ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।